ਪੁਲਿਸ ਅਸਲੀ ਸ਼ੂਟਰਾਂ ਨੂੰ ਫੜ ਕੇ ਅੰਦਰ ਦਵੇ। ਨਾ ਕੀ ਕਿਸੇ ਦਾ ਨਜਾਇਜ਼ ਪੁੱਤ ਬਾਹਰ ਤੋਂ ਪੁਲਿਸ ਗੈਂਗਸਟਰ ਬਣਾਵੇ। ਇਹਨਾਂ ਨਾਲ ਅੱਜ 302 ਦਾ ਗਰਵਾਹ ਜੀ ਜਿਹੜਾ ਕਰਵਾ ਚੌਥਾ ਦਿਨ ਮਤਲਬ ਘੋਰੀਆਂ ਚੱਲੀਆਂ ਉਹਨਾਂ ਦੇ ਵਿੱਚ ਇਹਨਾਂ ਨੇ ਨਜਾਇਜ਼ ਚੁੱਕੇ ਲਿਆਂਦਾ ਤੁਹਾਨੂੰ। ਉਹ ਤਾਂ ਚੱਲ ਕੇ ਆਏ ਇਹਨਾਂ ਨਾਲ ਸਾਨੂੰ ਕੋਈ ਗੱਲਬਾਤ ਨਹੀਂ ਕਰਦੇ ਆਣ ਦਿੱਕੀ। ਜੇ ਭਾਜੀ ਇੱਥੇ ਭੱਜਣ ਵਾਲੇ ਹੁੰਦੇ ਅਸੀਂ ਉਧਰ ਰਾਤ ਨੂੰ ਭੱਜ ਸਕਦੇ ਸੀ। ਪਰ ਅਸੀਂ ਸਾਰੋਂ ਬੰਦਿਆਂ ਨੂੰ ਸ਼ੇਰਾਂ ਵਾਂਗੂ ਹੀ ਲੈ ਕੇ ਨਾਲ ਆਏ। ਸਾਡਾ ਨਜਾਇਜ਼ ਨਾ ਕਰੋ ਮੇਰੀ ਪ੍ਰਸ਼ਾਸਨ ਗੜੀ ਇਹੀ ਘੁਆ। ਅੱਜ ਚੌਥਾ ਦਿਨਾਂ ਨੂੰ ਥਾਣੇ 'ਚ ਭਾਲਿਆ ਦਾ। ਉਦੇ ਪਰਿਵਾਰ ਦਾ ਪੂਰਾ ਹਾਲ ਐ ਉਦੇ ਮਾਪਿਓ ਦਾ ਪੂਰਾ ਹਾਲ ਐ ਯਾਰ ਇਹ ਕੋਈ ਇਨਸਾਫ ਥੋੜਾ ਐ ਅਸਲੀ ਦੋਸ਼ੀ ਲੱਭੀ ਆ ਭਾਵੇਂ ਦੋਸ਼ੀ ਅਸਲੀ ਕਿਹੜਾ ਐ ਪਰ ਮੈਂ ਭਾਜੀ ਅੱਜ ਜੇਲ੍ਹ ਨਹੀਂ ਜਾਂਦੇ ਨਾ ਕਿ ਉਹ ਮਰ ਜਾਂਦੇ ਭਾਜੀ ਮੈਨੂੰ ਸਾਥ ਦੇ ਕਰ ਦੇ ਜੇ ਮੇਰਾ ਬੰਦਾ ਆ ਮੇਰਾ ਸਾਰਾ ਪਿੰਡ ਖੜਿਆ ਆ ਮੇਰਾ ਪਿੰਡ ਕਹਿ ਦੇਵੇ ਜੇ ਮੇਰਾ ਘਰ ਗੁੰਡਾ ਆ ਤੇ ਮੈਂ ਖੁਦ ਗੋਲੀ ਮੰਗ ਕੇ ਉਹਨੂੰ ਕਰਾਂਗਾ ਵਟਾਲਾ ਦਾ ਵਿੱਚ ਕਰਵਾ ਚੌਥ ਵਾਲੇ ਦਿਨ ਹੋਈ ਫਾਇਰਿੰਗ ਕਟਨਾ ਦਾ ਦੋ ਨੌਜਵਾਨਾਂ ਦੀ ਮੌਤ ਹੋਈ ਸੀ ਚਾਰ ਜ਼ਖਮੀ ਹੋਏ ਸਨ ਓਥੇ ਇਸ ਵਾਰਦਾਤ ਨੂੰ ਲੈ ਕੇ ਇੱਕ ਦਿਨ ਪਹਿਲਾਂ ਕਾਂਗਰਸ ਅਕਾਲੀ ਦਲ ਪਾਰਟੀ ਅਤੇ ਸ਼ਿਵ ਸੈਨਾ ਅਤੇ ਹੋਰ ਨਾ ਸੰਗਠਨਾ ਦੇ ਵੱਲੋਂ ਇਨਸਾਫ ਅਤੇ ਦੋਸ਼ੀਆਂ ਖਿਲਾਫ ਕਾਰਵਾਈ ਦੀ ਮੰਗ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਗਿਆ ਅਤੇ ਪੁਲਿਸ ਨੇ ਵੀ ਦਾਵਾ ਕੀਤਾ ਸੀ ਕਿ ਲੋਕਾਂ ਨੂੰ ਇਸ ਮਾਮਲੇ ਦਾਜ ਗ੍ਰਿਫਤਾਰ ਕੀਤਾ ਗਿਆ ਉੱਥੇ ਹੀ ਗ੍ਰਿਫਤਾਰ ਲੋਕਾਂ ਦੇ ਪਰਿਵਾਰਕ ਜਿਵੇਂ ਮੀਡੀਆ ਦੇ ਸਾਹਮਣੇ ਆਏ ਨੇ ਉਹਨਾਂ ਪੁਲਿਸ ਦੀ ਕਾਰਵਾਈ ਤੇ ਸਵਾਲ ਚੁੱਕੇ ਨੇ ਉੱਥੇ ਹੀ ਗ੍ਰਿਫਤਾਰ ਕੀਤੇ ਸਰਪੰਚ ਬਲਦੇਵ ਸਿੰਘ ਦੀ ਪਤਨੀ ਅਤੇ ਪਿਤਾ ਅਤੇ ਪਿੰਡ ਵਾਸੀਆਂ ਦੇ ਵੱਲੋਂ ਇਕੱਠੇ ਹੋ ਕੇ ਬਟਾਲਾ ਦੇ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਗਈ ਬਲਦੇਵ ਸਿੰਘ ਦੇ ਪਰਿਵਾਰ ਦਾ ਕਹਿਣਾ ਹੈ ਕਿ ਉਹ ਬੇਗੁਨਾ ਹੈ ਬਿਨਾਂ ਜਾਂਚ ਕੀਤੇ ਉਸਨੂੰ ਗ੍ਰਿਫਤਾਰ ਕੀਤਾ ਗਿਆ ਉਹਨਾਂ ਕਿਹਾ ਜੋ ਇਸ ਵਾਰਦਾਤ ਵਿੱਚ ਨੌਜਵਾਨਾਂ ਦੀ ਮੌਤ ਹੋਈ ਹੈ ਉਹਨਾਂ ਦੇ ਪਰਿਵਾਰਾਂ ਨਾਲ ਹਮਦਰਦੀ ਹੈ ਜਦਕਿ ਉਹਨਾਂ ਦਾ ਪਰਿਵਾਰ ਜਾਂ ਬਲਦੀਵ ਦੀ ਕੋਈ ਵੀ ਕਿਸੇ ਨਾਲ ਦੁਸ਼ਮਣੀ ਨਹੀਂ ਹੈ ਅਤੇ ਇਹ ਵਾਰਦਾਤ ਵੇਲੇ ਉਹ ਬਟਾਲੇ ਦੇ ਵਿੱਚ ਵੀ ਮੌਜੂਦ ਨਹੀਂ ਸੀ ਬਲਕਿ ਆਪਣੇ ਪਿੰਡ ਵਿੱਚ ਹੀ ਸਾਂਝੀ ਸੀ ਸੀਸੀਟੀਵੀ ਵੀਡੀਓ ਵੀ ਪਰਿਵਾਰ ਦੇ ਵੱਲੋਂ ਪੇਸ਼ ਕੀਤੀ ਗਈ ਹੈ ਉੱਥੇ ਇਹਨਾਂ ਦੇ ਸਮਰਥਨ ਦੇ ਬਚਾਈ ਸ਼ਹੀਦ ਸੈਨਾ ਨੇਤਾ ਹਨੀ ਮਹਾਜਨ ਦਾ ਕਹਿਣਾ ਹੈ ਉਨਾ ਕੋਲ ਇਹ ਪਰਿਵਾਰ ਫਰਿਆਦ ਲੈ ਕੇ ਆਇਆ ਸੀ ਅਤੇ ਉਹਨਾਂ ਦੇ ਨਾਲ ਨੇ ਚਤਕੀ ਪੁਲਿਸ ਮ੍ਰਿਤਕਾਂ ਦੇ ਪਰਿਵਾਰਾਂ ਨੂੰ ਇਨਸਾਫ ਜ਼ਰੂਰ ਦੇਣ ਲੇਕਿਨ ਮਾਮਲੇ ਦੀ ਗੰਭੀਰਤਾ ਨੂੰ ਜਾਂਚ ਕਰਕੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ। ਸਵੇਹੀ ਵੀ ਮੇਰਾ ਨਜ਼ਾਇਜ਼ ਜਿਹੜੇ ਬੰਦੇ ਟੰਗੇ ਮੇਰੇ ਘਰ ਵਾਲਾ ਨਾ ਗੁਸ਼ਲ ਸ਼ਰਮਾ ਹੋਰ ਵੀ ਕਾਫੀ ਬੰਦੇ ਨਾਲ ਨਜਜ ਪਾਏ ਆ ਤੇਜ ਸਿੰਘ ਸਰਪੰਚ ਜੀ ਮਜੂਦੇ ਦਾ ਸਰਪੰਚਾ ਭਾਜੀ ਆਮ ਪਾਰਟੀ ਦਾ ਇਹਨਾਂ ਨੇ ਅੱਜ 302 ਦਾ ਕਾ ਭਾਜੀ ਜਿਹੜਾ ਘਰਵਾਚੋਂ ਤੁਹਾਨੂੰ ਮਤਲਬ ਖੋਰੀਆਂ ਚੱਲੀਆਂ ਉਹਨਾਂ ਦੇ ਵਿੱਚ ਇਹਨਾਂ ਨੇ ਨਜਾਇਜ਼ ਚੁੱਕੇ ਲਿਆਂਦਾ ਤੁਹਾਨੂੰ ਉਹ ਤਾਂ ਚੱਲ ਕੇ ਆਏ ਇਹਨਾਂ ਨੇ ਸਾਨੂੰ ਕੋਈ ਗੱਲਬਾਤ ਨਹੀਂ ਕਰਦੇ ਅਨ ਦਿੱਤੀ ਕੀ ਗੱਲਬਾਤ ਕੀ ਨਹੀਂ ਆ ਉਹ ਤਾਂ ਤਿਆਰ ਹੋ ਕੇ ਆਏ ਆ ਜੇ ਭਾਜੀ ਇੱਥੇ ਭੱਜਣ ਵਾਲੇ ਹੁੰਦੇ ਅਸੀਂ ਉਧਰ ਰਾਤ ਵੀ ਭੱਜ ਸਕਦੇ ਸੀ ਪਰ ਅਸੀਂ ਟੌਰ ਬੰਦਿਆਂ ਨੂੰ ਛੇਰਾ ਵਾਂਗੂ ਇਹੀ ਰਹਿ ਕੇ ਨਾਲ ਆਏ ਆ ਪਰ ਸਰਦਨ ਨਜਾਇਜ਼ ਨਾ ਕਰੋ ਮੇਰੀ ਪ੍ਰਸ਼ਾਸਨਗੜੀ ਇਹੀ ਘੁਆਰ ਵੀ ਨਜਾਇਜ਼ ਨਾ ਕਰੋ ਅਰੈਸਟ ਕੀਤਾ ਇਹਨਾਂ ਨੇ ਲਿਆ ਕੇ ਘਰੋਂ ਲਿਆ ਕੇ ਕੋਈ ਗੱਲ ਨਹੀਂ ਦੱਸੀ ਬੜਾ ਸੋਣਾ ਇਹਨਾਂ ਨੇ ਰੱਖਿਆ ਹੈ ਵਧੀਆ ਇਹਨਾਂ ਨੇ ਸਾਡੇ ਬੰਦਿਆਂ ਨੂੰ ਅਰੈਸਟ ਕਰਕੇ ਹੁਣ ਇਹਨਾਂ ਨੇ ਗ੍ਰਿਫਤਾਰੀ ਪਾ ਲਈ ਪਰ ਮੈਂ ਭਾਜੀ ਅੱਜ ਜੇਲ ਨਹੀਂ ਜਾਂਦੇ ਨਾ ਜੋ ਮਰਜ਼ੀ ਪਾਜੀ ਮੈਨੂੰ ਸਾਫਟ ਕਰ ਦੇਵੇ ਜੇ ਮੇਰਾ ਬੰਦਾ ਆ ਮੇਰਾ ਸਾਰਾ ਪਿੰਡ ਖੜਿਆ ਆ ਮੇਰਾ ਪਿੰਡ ਕਹ ਦੇਵੇ ਜੇ ਮੇਰਾ ਘਰ ਦਾ ਗੁੰਡਾ ਆ ਤੇ ਮੈਂ ਖੁਦ ਗੋਲੀ ਮਾਰੂ ਆਪਣੇ ਘਰ ਵਾਲੇ ਸਰਪੰਚ ਨੇ ਭਾਜੀ ਮਾਪੇ ਦੇ ਸਰਪੰਚ ਨੇ ਸਰਪੰਚ ਸਰਪੰਚ ਮੋਕੇ ਦੇ ਸਰਪੰਚ ਹੈ ਭਾਜੀ ਇਹ ਪਾਜੀ ਇਧਰ ਨਾ ਲਾਉਣਾ ਅਹੀਂ ਤਾਂ ਨਾ ਲਾਉਣਾ ਅਹੀਂ ਉੱਥੇ ਟੱਕ ਅਹੀਂ ਮੁੰਡਾ ਲੈ ਕੇ ਆਹੀਂ ਘਰ ਵਾਲਾ ਲੈ ਕੇ ਜਾਣਾ ਕਬਲਦੀਰ ਸਿੰਘ ਆ ਜੀ ਇਹਨੂੰ ਨਜਾਇਜ਼ ਸ਼ੂਟਰ ਬਣਾ ਕੇ ਪਰਚਾ ਕਰ ਦਿੱਤਾ ਗਿਆ ਵਾ ਮੈਂ ਮਤਲਬ ਇਹ ਨਹੀਂ ਚਾਹੁੰਦਾ ਕਿ ਮੈਂ ਇੰਨੀ ਛੋਟੇ ਪਹਿਲਾਂ ਤਾਂ ਮੈਂ ਇਹਨਾਂ ਨੂੰ ਪਿਆਰ ਨਾਲ ਇਹ ਗੱਲ ਕਹੂੰਗਾ ਕਿ ਮੇਰਾ ਲੜਕਾ ਛੱਡਤਾ ਜਾਵੇ ਇਹ ਲੜਕਾ ਛੱਡਤਾ ਜਾਣਗੇ ਪਿਆਰ ਦੇ ਨਾਲ ਤੇ ਬਹੁਤ ਖੁਸ਼ੀ ਵਾਲੀ ਗੱਲ ਹੈ ਜੇ ਨਾ ਛੱਡਣਗੇ ਤੇ ਮੈਂ ਇਸੇ ਤਰ੍ਹਾਂ ਸਾਰਾ ਪਰਿਵਾਰ ਲੈ ਕੇ ਇੱਥੇ ਆਪਣੇ ਐਸਐਸਸੀ ਸਾਡੇ ਦਫ਼ਤਰ ਬੈਠ ਕੇ ਮੋਰਚਾ ਲਾ ਦੂੰਗਾ ਇਹ ਪ੍ਰਸ਼ਾਸਨ ਇਹ ਜ਼ਿੰਮੇਵਾਰ ਐ ਇਸੇ ਪ੍ਰਸ਼ਾਸਨ ਹੋਏਗਾ ਹਾਂ ਉਹ ਸੇ ਉਹ ਸੇ ਸੋਚਿਆ ਤੁਹਾਨੂੰ ਬਹੁਤ ਦੁੱਖ ਹੈ ਤੁਹਾਨੂੰ ਬਹੁਤ ਜਿਆਦਾ ਕਵਨ ਹਮ ਮਹਾਜਨ ਮੁੰਡਾ ਮਰਿਆ ਤੁਹਾਨੂੰ ਬਹੁਤ ਜਿਆਦਾ ਦੁੱਖ ਹੈ ਅਸੀਂ ਇਹੀ ਕਹਿੰਦੇ ਵੀ ਬਹੁਤ ਮਾੜਾ ਆ ਕਿ ਇਹ ਮਾਂ ਦੇ ਪੁੱਤ ਮਰਨੇ ਨਹੀਂ ਚਾਹੀਦੇ ਪਰ ਪਾਜੀ ਸਾਡਾ ਨਾਲ ਕੋਈ ਲਿੰਕ ਨਹੀਂ ਹੈਗਾ ਤੁਹਾਨੂੰ ਕਿਉਂ ਫਸਾਇਆ ਜਾਂਦੇ ਆ ਸਾਡੀ ਕੋਈ ਦੁਸ਼ਮਣੀ ਨਹੀਂ ਉਹਨਾਂ ਨਾਲ ਸਾਡੀ ਕਿਹੜੀ ਦੁਸ਼ਮਣੀ ਹੈ ਨਹੀਂ ਪਾਜੀ ਮੇਰੇ ਖਾਰੀ ਇਹਨਾਂ ਦੇ ਨਾਲ ਇਹ ਇਹ ਦੇ ਆਪਣਾ ਬੜਾ ਵਧੀਆ ਟਾਈਮ ਪਿੰਡ ਬੈਕ ਕਰ ਰਹੇ ਐ ਤੇ ਪੰਚੀ ਕਰ ਰਹੇ ਐ ਪੰਚੀ ਕਿਲੇ ਮਰ ਕੋ ਪੈਲੀ ਆ ਮੈਂ ਬਹੁਤ ਵਧੀਆ ਰੋਟੀ ਖਾ ਰਿਹਾ ਮੈਂ ਐਸਡੀ ਰਟਾਇਰਾਂ ਬੀਲੀ ਬੋਰਡ ਤੋਂ ਜੀ ਆ ਬੇੜਾ ਸਰ ਪੰਚਾ ਜੀ ਬੜੀ ਵਧੀਆ ਰੋਟੀ ਖਾਣ ਬੇੜਾ ਇੱਕ ਮਰਾਇਟਰੀ ਤੇ ਪਰਿਵਾਰ ਸਮੇਤ ਉੱਥੇ ਬੈਠਾ ਵਾ ਵਿੱਚ ਜਿਹੜਾ 10 ਤਰੀਕ ਨੂੰ ਕਰਵਾ ਚੌਥਾਲੇ ਦਿਨ ਦ ਗੱਲ ਹੀ ਗੱਲ ਤੇ ਇਹ ਕੰਮ ਮਾਜੰਦਾ ਜਿਹੜਾ ਕਤਲ ਹੋਇਆ ਉਹ ਕੱਲਾ ਬਟਾਲੇ ਨੂੰ ਪੂਰੇ ਪੰਜਾਬ ਨੂੰ ਇਸ ਚੀਜ਼ ਦਾ ਦੁੱਖ ਆ ਦਿਲੋਂ ਦੁੱਖਾ ਕਿ ਉਸ ਬੱਚੇ ਦਾ ਨਜਾਇਜ਼ ਕਤਲ ਹੋਇਆ ਲੋਕਾਂ ਦੇ ਮਨਾਂ ਚ ਰੋਸ ਆ ਸਾਡੇ ਮਨਾਂ ਚ ਰੋਸ ਪਰ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਆ ਕਿ ਉਸ ਪਰਿਵਾਰ ਨੂੰ ਇਨਸਾਫ ਕਿੱਦਾਂ ਮਿਲੇ ਜਿਹੜੇ ਅਸਲੀ ਦੋਸ਼ੀ ਆ ਅਸਲੀ ਸ਼ੂਟਰ ਨੇ ਪੁਲਿਸ ਫੜ ਕੇ ਉਹਨਾਂ ਨੂੰ ਅੰਦਰ ਤਬੀ ਪੁਲਿਸ ਅਸਲੀ ਸ਼ੂਟਰਾਂ ਨੂੰ ਫੜ ਕੇ ਅੰਦਰ ਦਵੇ ਨਾ ਕਿ ਕਿਸੇ ਦਾ ਨਜਾਇਜ਼ ਪੁੱਤ ਬਾਹਰ ਤੋਂ ਪੁਲਿਸ ਗੈਂਗਸਟਰ ਬਣਾਵੇ ਜਦੋਂ ਅਸੀਂ ਕਿਸੇ ਤੇ ਨਜਾਇਜ਼ ਪਰਚਾ ਦਵਾਂਗੇ ਕਿਸੇ ਤੇ ਨਜਾਇਜ਼ ਐਫ ਆਈ ਆਰ 302 ਦੀ ਕਰਾਂਗੇ ਉਹ ਆਲਰੇਡੀ ਉਹਦੀ ਜ਼ਿੰਦਗੀ ਤਾਂ ਖਤਮ ਹੈ ਮੈਂ ਕਿਸੇ ਤੇ ਨਾ આરોਪ ਲਾਉਣਾ ਤੇ ਨਾ ਮੈਨੂੰ ਕੋਈ ਲੋੜ ਮੈਂ ਸਿੱਧੇ ਤੌਰ ਤੇ ਗੱਲ ਕਹਿ ਰਿਹਾ ਕਿ ਬਲਦੇਰ ਸਿੰਘ ਅਲੀਵਾਲ ਬਿਲਕੁਲ ਇਸ ਪਰਚੇ ਵਿੱਚ ਨਜਾਇਜ਼ ਕਿ 1% ਬਲਦੇਵ ਸਿੰਘ ਅਲੀਵਾਲ ਦਾ ਕਸੂਰ ਨਿਕਲਦਾ ਮੈਂ ਉਹਦੇ ਪਰਿਵਾਰ ਨੇ ਨਾਲ ਗੱਲ ਕਰਦਾ ਨਾਲ ਲੈ ਕੇ ਜਾਣਾ ਚੌਂਚ ਖਿਲਾੜ ਕੇ ਐਸਐਸਪੀ ਦਫ਼ਤਰ ਅੱਗੇ ਗੋਲੀ ਮਾਰਦਣ ਅਨਕਾਊਂਟਰ ਕਰਦਣ ਅਸੀਂ ਸੀ ਨਹੀਂ ਕਰਾਂਗੇ ਅਸੀਂ ਲੈ ਕੇ ਦੇਣ ਨੂੰ ਤਿਆਰ ਆ ਅੱਜ ਚੌਥਾ ਦਿਨਾਂ ਨੂੰ ਥਾਣੇ ਚ ਭਾਲਿਆ ਦਾ ਉਹਦੇ ਪਰਿਵਾਰ ਦਾ ਬੁਰਾ ਹਾਲ ਹੈ ਉਹਦੇ ਮਾਂ ਪਿਓ ਦਾ ਬੁਰਾ ਹਾਲ ਹੈ ਯਾਰ ਇਹ ਕੋਈ ਇਨਸਾਫ ਥੋੜਾ ਹੈ ਅਸਲੀ ਦੋਸ਼ੀ ਲੱਭੀ ਆਪਾਂ ਕਿ ਦੋਸ਼ੀ ਅਸਲੀ ਕਿਹੜਾ ਹੈ ਉਲਟਾ ਪਤਾ ਹੀ ਪੁੱਛ ਗੱਲ ਕਰਕੇ ਨਹੀਂ ਰਹੀ ਸਾਨੂੰ ਤੇ ਇਹ ਗੱਲ ਇਨਵੈਸਟੀਗੇਸ਼ਨ ਕਰ ਰਹੇ ਯਾਰ ਇਨਵੈਸਟੀਗੇਸ਼ਨ ਇੱਦਾਂ ਥੋੜਾ ਕਰ ਰਹੇ ਆ ਤੁਸੀਂ ਐਫ ਆਈ ਆਰ ਚ ਦਰਜ ਕਰਤਾ ਉਹਨੂੰ ਤਾਂ ਤੁਸੀਂ ਡਾਕੀ ਕਰਤਾ ਬਲਦੇਵ ਸਿੰਘ ਨੂੰ ਮਤਲਬ ਮੇਰੇ ਕਹਿਣ ਦਾ ਮਤਲਬ ਸਿੱਧਾ-ਸਿੱਧਾ ਫੰਡਾ ਇਹ ਹੈ ਕਿ ਤੁਸੀਂ ਅਸਲ ਦੋਸ਼ੀ ਲੱਭ ਕੇ ਕੰਨਮ ਆ ਜਾਂਦੇ ਪਰਿਵਾਰ ਨੂੰ ਹੀ ਸਾਫ਼ ਦਿਓ ਹੀ ਇਹ ਚਾਹੁੰਦੇ ਕਿ ਸਵੇਰ ਤੱਕ ਰਿਲੀਜ਼ ਕਰਨ ਮੇਰੇ ਕੋਲ ਦੇਖੋ ਬਲਦੇਵ ਸਿੰਘ ਦਾ ਪਰਿਵਾਰ ਮੇਰੇ ਕੋਲ ਆਇਆ ਉਹਦੀ ਵਾਈਫ ਉਹਦਾ ਪਰਿਵਾਰ ਉਹਦੇ ਬੱਚੇ ਉਹਦਾ ਫਾਦਰ ਮਿੰਨੂ ਆ ਕੇ ਕਹਿ ਲਗੇ ਸਾਡੀ ਮਦਦ ਕਰੋ ਦੇਖੋ ਮੈਂ ਪਹਿਲਾਂ ਤਾਂ ਮੈਂ ਇੱਕ ਬੇਨਤੀ ਤੁਹਾਡੇ ਮੀਡੀਆ ਰਾਈ ਹੱਥ ਜੋੜ ਕੇ ਕਰਨਾ ਚਾਹਨਾ ਜਿਹੜੇ ਮੇਰੇ ਭਰਾ ਗੈਂਗਵਾਰਾ ਪੰਜਾਬ ਚ ਕਰ ਰਹੇ ਹੋ ਆਹ ਵੇਖੋ ਲੋਕਾਂ ਦੇ ਪੁੱਤ ਨਜਾਇਜ਼ ਮਾਰ ਰਿਆ ਇਹ ਕੰਮ ਨਾ ਕਰੋ ਪੰਜਾਬ ਦੀ ਜਵਾਨੀ ਦਾ ਕਾਹਨ ਨਾ ਕਰੋ ਪੰਜਾਬ ਚ ਗੈਂਗਵਾਰ ਨਾ ਕਰੋ ਇਹ ਜੇ ਸਵੇਰ 11 ਵਜੇ ਤੱਕ ਇਹ ਰਿਲੀਜ਼ ਨਹੀਂ ਕਰਦੇ ਉਹਦੀ ਜ਼ਿੰਮੇਵਾਰ ਫਿਰ ਜੋ ਉਹਦਾ ਪਰਿਵਾਰ ਸਕੈਂਡ ਲਏਗਾ ਬਲਦੇਵ ਸਿੰਘ ਦਾ ਉਦੇ ਵਿੱਚ ਮੈਂ ਆਪਣੇ ਸਾਥੀਆਂ ਸਮੇਤ ਇਹਨਾਂ ਨਾਲ ਧਰਨੇ ਤੇ ਬੈਠਾਂਗਾ ਪੂਰਾ ਗੱਟ ਕੇ ਵਿਰੋਧ ਕਰਾਂਗੇ ਗੁਰਦਾਸਪੁਰ ਤੋਂ ਲक्की ਦੀ ਰਿਪੋਰਟ ਨੁਧਿਆਣਾ ਲੈ